ਜਲੰਧਰ ਵਿੱਚ ਯੂਟਿਊਬਰ ਦੇ ਘਰ ਉੱਤੇ ਹੋਏ ਗ੍ਰਨੇਡ ਹਮਲੇ ਦੇ ਮਾਮਲੇ ਵਿੱਚ ਇੱਕ ਗ੍ਰਿਫਤਾਰੀ ਹੋਈ ਏ। ਇਸ ਸਬੰਧ ਵਿੱਚ ਜੰਮੂ ਕਸ਼ਮੀਰ ਵਿੱਚ ਤਾਇਨਾਤ ਫੌਜੀ ਸੁਖਚੈਨ ਸਿੰਘ ਨੂੰ ਫੜਿਆ ਗਿਆ ਏ। ਪੁਲਿਸ ਸੂਤਰਾਂ ਨੇ ਦੱਸਿਆ ਏ ਕਿ ਇਸ ਸਬੰਧ ਵਿੱਚ ਹਮਲਾਵਰਾਂ ਨੂੰ ਇੰਸਟਾਗ੍ਰਾਮ ਰਾਹੀਂ ਗ੍ਰਨੇਡ ਚਲਾਉਣ ਦੀ ਟ੍ਰੇਨਿੰਗ ਦਿੱਤੀ ਗਈ ਸੀ। ਇਸ ਸਬੰਧ ਵਿੱਚ ਜਲੰਧਰ ਪੇਂਡੂ ਦੇ ਐਸਐਸਪੀ ਹਰਵਿੰਦਰ ਸਿੰਘ ਵਿਰਕ ਨੇ ਜਾਣਕਾਰੀ ਦਿੰਦਿਆਂ ਦੱਸਿਆ।
ਜਿਹੜਾ ਸੁਖਚਰਨ ਸਿੰਘ ਨਾਂ ਦਾ ਅ, ਇੱਕ ਆਰਮੀ ਪਰਸੋਨਲ ਹੈਗਾ, ਜਿਹੜਾ ਇਹਦੀ ਇਹਦੀ ਜੰਮੂ ਕਸ਼ਮੀਰ ਦੇ ਵਿੱਚ ਜਿਹੜੀ ਡਿਊਟੀ ਹੈਗੀ ਹੈ, ਇਹ ਥਰਡ ਸਿੱਖ ਲਾਈਟ ਇਨਫੈਂਟਰੀ ਦਾ ਜਵਾਨ ਸੀ। ਤਾਂ ਇਸ ਨੇ ਹਾਰਦਿਕ ਕੰਬੋਜ, ਜਿਹੜਾ ਰੋਜਰ ਸੰਧੂ ਵਾਲੇ ਕੇਸ ਦੇ ਵਿੱਚ ਮੇਨ ਜਿਹੜਾ ਯੂਟਿਊਬਰ ਦੇ ਘਰ ਦੇ ਉੱਪਰ ਗ੍ਰਨੇਡ ਅਟੈਕ ਹੁੰਦਾ, ਉਹਦੇ ਵਿੱਚ ਜਿਹੜਾ ਰੋ- ਹਾਰਦਿਕ ਕੰਬੋਜ ਸੀ, ਉਸ ਨੂੰ ਇਹਨੇ ਗ੍ਰਨੇਡ ਕਿਸ ਤਰੀਕੇ ਨਾਲ ਆਪਰੇਟ ਹੁੰਦਾ, ਕਿਵੇਂ ਜੋ ਕਿਸ ਤਰੀਕੇ ਨਾਲ ਉਹਨੂੰ ਚਲਾਇਆ ਜਾ ਸਕਦਾ, ਕਿਵੇਂ ਪਿੰਨ ਉਹਦੀ ਕੱਢੀ ਜਾ ਸਕਦੀ ਹੈ, ਤਾਂ ਇੰਸਟਾਗ੍ਰਾਮ ਦੇ ਉੱਪਰ ਇਸ ਨੇ ਜਿਹੜੀ ਹੈ ਉਹਨੂੰ ਵੀਡੀਓ ਕਾਲ ਕਰਕੇ ਇਹਦੀ ਜਾਣਕਾਰੀ ਜਿਹੜੀ ਹੈ ਟ੍ਰੇਨਿੰਗ ਦਿੱਤੀ ਸੀ। ਇਹ ਫੈਕਟ ਸਾਹਮਣੇ ਆਉਣ ਦੇ ਉੱਪਰ ਜਿਹੜਾ ਸੁਖਚਰਨ ਸਿੰਘ ਨੂੰ ਅਸੀਂ ਮੁਕੱਦਮਾ ਦੇ ਵਿੱਚ ਨੋਮੀਨੇਟ ਕੀਤਾ ਸੀ। ਮੁਕੱਦਮਾ ਦੇ ਵਿੱਚ ਨੋਮੀਨੇਟ ਕਰਨ ਤੋਂ ਬਾਅਦ ਇੱਥੇ ਜਿਹੜੇ ਹੈਗੇ ਆ ਅਸੀਂ ਸਾਰੀ ਐਵੀਡੈਂਸ, ਪੁਖਤਾ ਜਿਹੜੀ ਐਵੀਡੈਂਸ ਹੈਗੀ ਸੀ, ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤੀ, ਜਿਸ ਦੇ ਅ, ਜ਼ਰੀਏ ਜਿਹੜਾ ਹੈਗਾ ਮਾਨਯੋਗ ਕੋਰਟ ਨੇ ਤੇ ਵਾਰੰਟ ਆਫ ਅਰੈਸਟ ਜਿਹੜੇ ਨੇ ਜਾਰੀ ਕੀਤੇ।